ਦੇਰ ਰਾਤ ਅਜਨਾਲਾ ਹਲਕੇ ਦੇ ਪਿੰਡ ਘੋਨੇਵਾਲ ਵਿੱਚ ਹੜ੍ਹ ਦੀ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਵਿਧਾਇਕ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਤੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਉਹਨਾਂ ਦੇ ਨਾਲ ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਰੋਹਿਤ ਗੁਪਤਾ ਤੇ ਐਸਡੀਐਮ ਸਰਦਾਰ ਰਵਿੰਦਰ ਸਿੰਘ ਵੀ ਮੌਜੂਦ ਸਨ। ਉੱਥੇ ਹੀ ਪ੍ਰੈਸ ਦੇ ਨਾਲ ਹੀ ਗੱਲਬਾਤ ਕਰਦਿਆਂ ਹੋਇਆਂ ਵਿਧਾਇਕ ਧਾਲੀਵਾਲ ਨੇ ਆਖਿਆ ਕਿ ਮੈਂ ਲੋਕਾਂ ਨੂੰ ਭਰੋਸਾ ਦਿੰਦਾ ਹਾਂ ਕਿ ਸਰਕਾਰ ਪੂਰੀ ਤਰ੍ਹਾਂ ਤੁਹਾਡੇ ਨਾਲ ਖੜ੍ਹੀ ਹੋਈ ਹੈ, ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਆਖਿਆ ਗਿਆ ਕਿ ਪ੍ਰਸ਼ਾਸਨ ਵੱਲੋਂ ਸਾਰੇ ਲੋੜੀਂਦੇ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਹੜ੍ਹ ਸਥਿਤੀ ਤੇ ਵੀ ਨਿਗਰਾਨੀ ਕੀਤੀ ਜਾ ਰਹੀ ਹੈ।
ਬਾਰਿਸ਼ ਵੀ ਆ, ਰਾਵੀ ਦਾ ਪ੍ਰਬੰਧਾਂ ਜਾਇਜ਼ਾ ਲਿਆ ਜਾ ਰਿਹਾ, ਕੀ ਹਾਲਾਤ ਨੇ?
ਤੁਸੀਂ ਦੇਖੋ, ਅਸੀਂ ਮਾਸਾ ਵੀ ਰਿਸਕ ਨਹੀਂ ਲੈ ਰਹੇ। ਜਿੱਥੇ ਪਤਾ ਲੱਗਦਾ ਕਿ ਕਿਤੇ ਤੁਸੀਂ ਬੰਨ ਜਾਂ ਕਿਤੇ ਪਾਣੀ ਜ਼ਿਆਦਾ ਚੜ੍ਹ ਗਿਆ, ਇਹ ਬੇਦੀ ਛੰਨਾ ਪਿੰਡ ਆ, ਬਿਲਕੁਲ ਹਿੰਦ ਪਾਕ ਬਾਰਡਰ ਦੇ ਉੱਤੇ ਆ, ਰਾਵੀ ਦਰਿਆ ਦੇ ਕੰਢੇ ਤੇ ਆ। ਸਾਨੂੰ ਪਤਾ ਲੱਗਾ ਕਿ ਇੱਕ ਥਾਂ ਤੋਂ ਪੋਰੇ ਜਿਹੜੇ ਲੀਕ ਹੋ ਗਏ, ਦਰਿਆ ਦਾ ਪਾਣੀ ਪਿੰਡ 'ਚ ਆ ਰਿਹਾ। ਤਾਂ ਇਸ ਵੇਲੇ ਡੀਸੀ ਸਾਹਿਬ, ਮੈਂ, ਐਸਐਸਪੀ ਸਾਹਿਬ, ਸਾਰੇ ਐਸਡੀਐਮ, ਏਡੀਸੀ, ਸਾਰੇ ਅਫਸਰ ਤਾਂ ਇਸ ਵੇਲੇ ਆਏ, ਸਾਡੇ ਐਕਸੀਅਨ, ਸਾਰੇ ਜਾਣੇ ਅਸੀਂ ਰਾਤ ਲੱਗਿਆ ਕਿ ਕਿਤੇ ਵੀ ਕਿਸੇ ਵੀ ਸਾਡੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਇਹ ਸਾਡੇ ਬੀਐਸਐਫ ਦੇ ਜਵਾਨ ਵੀ ਨੇ।
हाँ सर सर
ਹਾਂ, ਇਹਨਾਂ ਨੂੰ ਵੀ ਕਿਹਾ ਕਿ ਜੇ ਇਹਨਾਂ ਦੀ ਪੋਸਟ ਦੇ ਉੱਤੇ ਕੋਈ ਇਹਨਾਂ ਨੂੰ ਪ੍ਰੋਬਲਮ ਆ, ਪਿਛਲੇ ਸਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਉਹ ਰੁੜ ਗਈਆਂ ਸੀਗੀਆਂ, ਇਹਨਾਂ ਨੂੰ ਵੀ ਕਿਹਾ ਕਿ ਤੁਹਾਨੂੰ ਕੋਈ ਹੈਲਪ ਚਾਹੀਦੀ ਸਾਡੇ ਵੱਲੋਂ ਤਾਂ ਅਸੀਂ ਹਾਜ਼ਰ ਹਾਂ। ਸਰ, ਆਪਨੇ ਆਪਣਾ ਖਿਆਲ ਵੀ ਰੱਖਣਾ, किसानों का ख्याल भी रखना, मजदूरों का ख्याल भी रखना, ठीक है?
एकदम एकदम नोट। हाँ हाँ राइट राइट हाँ हाँ सबका राइट राइट।
तो जहाँ पे आप आपको ਲੋੜ पड़े, हमें कॉल करो, डी साहब को कॉल करो, एसएसपी साहब को कॉल करो, सबको कॉल करो, ਠੀਕ ਹੈ ਨਾ?
कोई
ਹਾਂ, ਮਤਲਬ ਅਸੀਂ ਲੱਗੇ ਹਾਂ ਜੀ।
ਰਾਵੀ ਦਾ ਪਾਣੀ ਦਾ ਪੱਧਰ ਕੀ ਹੈ ਜੀ ਰਾਤ ਵੇਲੇ?
ਪਾਣੀ ਦਾ ਪੱਧਰ ਤੇ ਅਜੇ ਵੱਧ ਰਿਹਾ, ਪਰ ਕੋਈ ਨਹੀਂ, ਪਰਮਾਤਮਾ ਸਾਡੇ ਨਾਲ ਹੈ, ਅਜੇ ਕਿਰਪਾ ਰਹੂਗੀ, ਕੋਈ ਗੱਲ ਨਹੀਂ।
मेरा number triple nine
ਰਾਤ ਭਰ ਨਾਲ ਚੱਲੋਗੇ ਜੀ?
triple nine triple nine nine seven nine one nine one eight
ਨਹੀਂ ਨਹੀਂ ਨਾਲ ਇਦਾਂ ਹੀ ਜੀ, ਲੋਕ ਸਾਡੇ ਵਿਚਾਰੇ ਜਾਗਦੇ ਜਾਂ ਰਿਸਕ ਦੇ ਵਿੱਚ ਆ, ਤੇ ਅਸੀਂ ਪਹਿਲਾਂ ਘੋਨੇਵਾਲ ਸੀਗੇ, ਹੁਣ ਇੱਧਰ ਆ ਗਏ ਆ।
Umed Singh.
ਸਾਰੀ ਰਾਤ ਜਦੋਂ ਲੋੜ ਪਊਗੀ ਉਸੇ ਲਈ ਹਾਜ਼ਰ।
ਠੀਕ ਹੈ, ਇਸ ਸਮੇਂ ਕੀ ਹਾਲਾਤ ਨੇ? ਅੱਧੀ ਰਾਤ ਵੀ ਤੁਹਾਡੇ ਵੱਲੋਂ ਲਗਾਤਾਰ ਜਾਇਜ਼ਾ ਲਿਆ ਜਾ ਰਿਹਾ।
ਐਜ਼ ਆਫ ਨਾਓ ਸਾਰੀ ਸਥਿਤੀ ਅੰਡਰ ਕੰਟਰੋਲ ਹੈ। ਅਸੀਂ ਲਗਾਤਾਰ ਅ, ਪਿੰਡਾਂ ਦੇ ਵਿੱਚ ਪਹੁੰਚ ਰਹੇ ਹਾਂ, ਜਿੱਥੇ ਸਾਨੂੰ ਕੋਈ ਵੀਕ ਪੁਆਇੰਟਸ ਪਤਾ ਲੱਗ ਰਹੇ ਹੈ, ਆਪਾਂ ਉੱਥੇ ਹੈਲਪ ਵੀ ਕਰਾ ਰਹੇ ਹਾਂ। ਅ, ਬਹੁਤ ਵਧੀਆ ਇੱਕ ਗੱਲ ਇਹ ਹੈ ਕਿ ਪਿੰਡ ਦੇ ਸਰਪੰਚ ਆਪ ਹੀ ਸਰਗਰਮ ਹੋ ਕੇ ਕੁਝ ਕੰਮ ਆਪਣੇ ਪੱਧਰ ਤੇ ਵੀ ਸ਼ੁਰੂਆਤ ਕਰਾ ਰਹੇ ਹੈਗੇ ਹੈ, ਜਿੱਥੇ ਸਾਡੀ ਲੋੜ ਪੈ ਰਹੀ ਹੈ ਉਹ ਵੀ ਦੱਸ ਰਹੇ ਹੈਗੇ ਹੈ। ਸੋ ਅ, ਇਹ ਸਾਰਾ ਜਿਹੜਾ ਸਾਂਝਾ ਉਪਰਾਲਾ ਹੈ, ਇਹ ਸਾਰਾ ਪ੍ਰੀਵੈਂਸ਼ਨ ਲਈ ਹੈਗਾ, ਸੋ that ਕਿਸੇ ਦੀ ਵੀ ਜਾਨ ਜਾਂ ਮਾਲ ਨੂੰ ਕੋਈ ਨੁਕਸਾਨ ਨਾ ਪਹੁੰਚੇ। ਐਜ਼ ਆਫ ਨਾਓ ਹਾਲਾਂਕਿ ਪਾਣੀ ਦਾ ਪੱਧਰ ਕਾਫੀ ਹਾਈ ਹੈ, ਚਾਰ ਲੱਖ ਕਿਊਸੈਕ ਤੋਂ ਕਾਫੀ ਵੱਧ ਹੈ, ਫਿਰ ਵੀ ਕੋਈ ਐਦਾਂ ਦੀ ਕੋਈ ਸੀਰੀਅਸ ਘਟਨਾ ਇੱਥੇ ਨਹੀਂ ਵਾਪਰੀ ਹੈ, ਕੋਈ ਐਦਾਂ ਦਾ ਬਰੀਚ ਹਲੇ ਤੱਕ ਰਿਪੋਰਟ ਨਹੀਂ ਹੋਇਆ ਹੈ। ਅਸੀਂ ਲਗਾਤਾਰ ਸਟਰੈਂਥਨਿੰਗ ਕਰ ਰਹੇ ਹਾਂ ਤੇ ਰਾਤ ਨੂੰ ਵੀ ਪਿੰਡਾਂ ਦੇ ਵਿੱਚ ਠਿਕਰੀ ਪਹਿਰੇ ਵੀ ਲੱਗੇ ਹੋਏ ਹੈ, ਲੋਕ ਆਪ ਵੀ ਨਿਗਰਾਨੀ ਰੱਖ ਰਹੇ ਹੈ। ਪਲੱਸ ਜਿਹੜੇ ਕੁਝ ਚੌਦਾਂ ਪਿੰਡ ਸੀਗੇ, ਉੱਥੇ ਆਪਾਂ ਸਵੇਰ ਤੋਂ ਹੀ ਲੱਗੇ ਹੋਏ ਹੈ ਲੋਕਾਂ ਨੂੰ ਅਲਰਟ ਕਰਨ ਲਈ, ਪੈਟਰੋਲਿੰਗ ਵੀ ਕਰ ਰਹੇ ਹੈ, ਬੰਦ ਦੇ ਉੱਤੇ ਪੈਟਰੋਲਿੰਗ ਸਾਡੀ ਚੱਲ ਰਹੀ ਹੈ ਤੇ ਬੀਐਸਐਫ ਦੇ ਨਾਲ ਅਸੀਂ ਇਨ ਟੱਚ ਹੈਗੇ ਹਾਂ। ਸੋ ਕਿਸੇ ਤਰੀਕੇ ਦੀ ਵੀ ਘਬਰਾਉਣ ਦੀ ਸਥਿਤੀ ਨਹੀਂ ਹੈਗੀ ਹੈ, ਬਟ ਯੈਸ, ਆਪਾਂ ਨੂੰ ਅਲਰਟ ਜ਼ਰੂਰ ਹੋਣਾ ਚਾਹੀਦਾ ਹੈ ਕਿਉਂਕਿ ਪਾਣੀ ਦਾ ਪੱਧਰ ਅੱਜ ਰਾਤ ਨੂੰ ਵਧੇਗਾ, ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਸੀ ਤੇ ਉਸੇ ਹਿਸਾਬ ਨਾਲ ਅਸੀਂ ਤਿਆਰੀਆਂ ਤੇ ਪਲੈਨਿੰਗ ਕਰ ਰਹੇ ਹਾਂ ਸੋ that prevention ਹੋ ਸਕੇ ਤੇ ਕੋਈ ਡਿਜ਼ਾਸਟਰ ਨਾ ਹੋਵੇ।
Thank you.